ਇੱਕ ਵਾਰ ਫਿਰ ਪਠਾਨਕੋਟ ਸਬਜ਼ੀਆਂ ਹੋਈਆਂ ਲੋਕਾਂ ਦੇ ਬਜਟ ਦੇ ਵਿੱਚ, ਪਹਿਲੇ ਨਾਲੋਂ ਘਟਿਆ ਰੇਟ। ਪਿਛਲੇ ਦਿਨੀ ਹੋਈ ਬਾਰਿਸ਼ ਦਾ ਹੋਇਆ ਲੋਕਾਂ ਨੂੰ ਫਾਇਦਾ, ਗ੍ਰਾਹਕ ਅਤੇ ਦੁਕਾਨਦਾਰ ਫਸਲ ਦੇ ਘੱਟ ਰੇਟਾਂ ਨੂੰ ਲੈ ਕੇ ਖੁਸ਼। ਜਿੱਥੇ ਪਿਛਲੇ ਮਹੀਨੇ ਸਬਜ਼ੀਆਂ ਦੇ ਰੇਟ ਆਸਮਾਨ ਛੂਹ ਰਹੇ ਸਨ ਅਤੇ ਆਮ ਲੋਕਾਂ ਦੇ ਬਜਟ ਤੋਂ ਇਹ ਸਬਜ਼ੀਆਂ ਬਾਹਰ ਹੁੰਦੀਆਂ ਜਾ ਰਹੀਆਂ ਸਨ, ਉੱਥੇ ਹੀ ਹੁਣ ਪਿਛਲੇ ਦਿਨੀ ਹੋਈ ਬਾਰਿਸ਼ ਦੇ ਚਲਦੇ ਲੋਕਾਂ ਨੂੰ ਇਸ ਦਾ ਫਾਇਦਾ ਮਿਲਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਲੋਕਲ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਆਉਣਾ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਚਲਦੇ ਸਬਜ਼ੀਆਂ ਦੇ ਰੇਟ ਪਿਛਲੇ ਮਹੀਨੇ ਦੇ ਨਾਲੋਂ ਇਸ ਮਹੀਨੇ ਪਠਾਨਕੋਟ ਘੱਟ ਹਨ ਅਤੇ ਇਸ ਦੇ ਨਾਲ ਗ੍ਰਾਹਕ ਦੇ ਚਿਹਰੇ ਤੇ ਰੌਣਕ ਨਜ਼ਰ ਆ ਰਹੀ ਹੈ, ਕਿਉਂਕਿ ਸਬਜ਼ੀਆਂ ਦੇ ਰੇਟ ਘੱਟ ਹੋਣ ਦੇ ਨਾਲ ਉਹਨਾਂ ਦੀ ਰਸੋਈ ਦਾ ਬਜਟ ਸਹੀ ਹੋ ਰਿਹਾ ਹੈ। ਪਰ ਦੁਕਾਨਦਾਰ ਅਜੇ ਵੀ ਗ੍ਰਾਹਕ ਦੀ ਉਡੀਕ ਦੇ ਵਿੱਚ ਸਨ, ਕਿਉਂਕਿ ਜ਼ਿਆਦਾ ਪੈ ਰਹੀ ਠੰਡ ਦੇ ਕਾਰਨ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਹੋ ਰਿਹਾ ਮੁਸ਼ਕਿਲ ਅਤੇ ਲੋਕ ਮੰਡੀ ਦੇ ਵਿੱਚ ਘੱਟ ਹੀ ਨਜ਼ਰ ਆ ਰਹੇ ਹਨ। ਇਸ ਬਾਰੇ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਕਿਹਾ ਕਿ ਸਬਜ਼ੀ ਦੇ ਰੇਟ ਪਿਛਲੇ ਸਾਲ ਇੰਨੀ ਦਿਨੀ ਆਸਮਾਨ ਛੂਹ ਰਹੇ ਸਨ, ਪਰ ਇਸ ਵਾਰ ਇਹ ਕੰਟਰੋਲ ਦੇ ਵਿੱਚ ਹਨ। ਕੁਝ ਦਿਨ ਪਹਿਲਾਂ ਸਬਜ਼ੀ ਦੇ ਰੇਟ ਜ਼ਰੂਰ ਆਸਮਾਨ ਛੂਹ ਰਹੇ ਸੀ, ਪਰ ਪਿਛਲੇ ਦਿਨੀ ਹੋਈ ਬਾਰਿਸ਼ ਦੇ ਚਲਦੇ ਹੁਣ ਲੋਕਲ ਸਬਜ਼ੀ ਵੀ ਮੰਡੀ ਦੇ ਵਿੱਚ ਆਉਣ ਲੱਗ ਪਈ ਹੈ, ਜਿਸ ਦੇ ਨਾਲ ਹੁਣ ਸਬਜ਼ੀ ਦੇ ਰੇਟ ਪਿਛਲੇ ਮਹੀਨੇ ਦੇ ਨਾਲੋਂ ਘੱਟ ਹਨ। ਨਾਲ ਹੀ ਜਦੋਂ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹੁਣ ਹਰੀਆਂ ਸਬਜ਼ੀਆਂ ਉਹਨਾਂ ਦੇ ਬਜਟ ਦੇ ਵਿੱਚ ਹਨ, ਕਿਉਂਕਿ ਪਹਿਲੇ ਨਾਲੋਂ ਇਹਨਾਂ ਦੇ ਰੇਟ ਘੱਟ ਹਨ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਐਤਕੀ ਹੈ ਕਿ ਸਬਜ਼ੀ ਫਰੂਟ ਦਾ ਨਾਰਮਲ ਵੈਸੇ ਰੇਟ ਇਤਨੇ ਜ਼ਿਆਦਾ ਨਹੀਂ ਬੜੇ, ਠੀਕ ਰਿਹਾ ਐਤਕੀ ਰੇਟ, ਕਿਉਂਕਿ ਸਭ ਤੋਂ ਜ਼ਿਆਦਾ ਹੁੰਦਾ ਜਦੋਂ ਇੱਕ ਗੋਭੀ ਹੈ, ਗੋਭੀ ਜਦੋਂ ਸਸਤੀ ਹੋ ਜਾਂਦੀ ਹੈ ਨਾ, ਤਾਂ ਮਤਲਬ ਸਾਰੀਆਂ ਚੀਜ਼ਾਂ ਦੇ ਭਾਅ ਡਾਊਨ ਹੋ ਜਾਂਦੇ। ਇਸ ਵੇਲੇ ਆਲੂ ਦਾ ਰੇਟ ਵੀ ਠੀਕ ਹੈ, ਪਿਆਜ਼ ਵੀ ਡਾਊਨ ਹੋ ਗਿਆ ਅਤੇ ਬਾਕੀ ਫਰੂਟ ਵੀ ਇਸ ਵੇਲੇ ਨਾਰਮਲ ਹੀ ਹੈ, ਠੀਕ ਚੱਲ ਰਿਹਾ, ਇੰਨਾ ਰੇਟ ਨਹੀਂ ਹੈ। ਔਰ ਠੰਡ ਸਰਦੀ ਹੋਣ ਦੇ ਨਾਲ ਇਸ ਵੇਲੇ ਗਾਹਕ ਹੈ ਜਿਹੜਾ ਬਹੁਤ ਘੱਟ ਚੱਲਣ ਡਿਆ ਬਾਜ਼ਾਰ ਦੇ ਵਿੱਚ, ਇਹ ਕਾਰਨ ਹੈ। ਬਾਕੀ ਰੇਟ ਠੀਕ ਹੈ, ਨਾਰਮਲ ਰੇਟ ਹੈ, ਇੰਨਾ ਨਹੀਂ ਹੈ। ਇਸ ਵੇਲੇ ਮਟਰ ਦਾ ਰੇਟ ਹੈ, ਮਟਰ ਅੱਗੇ ਚੱਲ ਪਏਗਾ, ਹੋਰ ਘੱਟ ਜਾਏਗਾ ਉਹਦਾ ਰੇਟ, ਫਿਰ ਠੀਕ ਹੋ ਜਾਣਾ ਬਿਲਕੁਲ ਬਾਜ਼ਾਰ। ਨਾਰਮਲ ਰੇਟ ਹੈ, ਐਤਕੀ ਵਧੇ ਨਹੀਂ ਹੈ।
ਸਬਜ਼ੀਆਂ ਦੀ ਗੱਲ ਕਰੀਏ, ਸਬਜ਼ੀਆਂ ਕਿੰਨੇ ਪਰਸੈਂਟ ਵਧੀ ਹੈ ਜਾਂ ਘਟੀ ਹੈ?
ਨਹੀਂ ਜੀ, ਸਬਜ਼ੀਆਂ ਰੇਟ ਠੀਕ ਰਹੇ ਹੈ, ਇੰਨੇ ਵਧੇ ਨਹੀਂ ਹੈ। ਇਸ ਵੇਲੇ ਸਿਰਫ ਵਧਣ ਵਾਲੇ ਜਿਹੜੇ ਗੋਭੀ ਦੇ ਸਸਤੀ ਹੋ ਗਏ ਬਿਲਕੁਲ, ਗੋਭੀ ਆ ਗਈ ਹੈ ਵੀਹ ਰੁਪਏ ਕਿਲੋ, ਪੰਦਰਾਂ ਰੁਪਏ ਕਿਲੋ ਗੋਭੀ ਆ ਗਈ ਹੈ। ਬਾਕੀ ਇਹ ਹੈ ਮਟਰ ਤੇਜ਼ ਹੈ ਇਸ ਵੇਲੇ, ਹੁਣ ਮਟਰ ਦੀ ਫਸਲ ਆ ਜਾਣੀ ਹੈ। ਜਦੋਂ ਮਟਰ ਦੀ ਫਸਲ ਆ ਗਈ ਤੇ ਸਾਰੇ ਸੌਦੇ ਡਾਊਨ ਹੋ ਜਾਣੇ ਆ। ਮਟਰ ਆਸ ਕਰਕੇ ਮਟਰ, ਗਾਜਰ ਇਹ ਲੋਕਲ ਆ ਜਾਣੇ ਆ। ਲੋਕਲ ਸਬਜ਼ੀਆਂ ਹੋਣ ਦੇ ਨਾਲ ਰੇਟ ਆ ਜਿਹੜੇ ਉਹ ਕਮ ਹੋ ਜਾਂਦੇ ਆ, ਹੋਰ ਘੱਟ ਹੋ ਜਾਣਗੇ, ਹੋਰ ਸਬਜ਼ੀ ਜ਼ਿਆਦਾ ਹੋ ਗਈ, ਹੋਰ ਘੱਟ ਹੋ ਜਾਣਗੇ।
ਲੋਕਾਂ ਦੀ ਆਵਾਜਾਈ
ਜੀ ਆਪ ਜੀ ਇਹ ਸਰਦੀ ਦੇ ਕਾਰਨ ਲੋਕੀ ਘੱਟ ਨਿਕਲ ਰਹੇ ਆ ਬਾਹਰ, ਸਰਦੀ ਹੈ, ਇਹਦੇ ਨਾਲ ਘੱਟ ਆ ਰਿਹਾ।
ਸਰ, ਇਸ ਵਾਰੀ ਪਿਛਲੇ ਸਾਲ ਨਾਲੋਂ ਸਬਜ਼ੀਆਂ ਰੇਟ ਤੇਜ਼ ਰਹੇ ਹੈ। ਉਹਦੀ ਵਜ੍ਹਾ ਇਹ ਸੀ ਸੀ ਕਿ ਇਸ ਸੀਜ਼ਨ ਬਾਰਿਸ਼ ਬਹੁਤ ਲੇਟ ਹੋਈ ਹੈ। ਜਿਸ ਟਾਈਮ 'ਤੇ ਬਾਰਿਸ਼ ਪੈਣੀ ਚਾਹੀਦੀ ਸੀ, ਉਸ ਟਾਈਮ 'ਤੇ ਬਾਰਿਸ਼ ਪਈ ਨਹੀਂ। ਇਸ ਵਜ੍ਹਾ ਨਾਲ ਸਬਜ਼ੀਆਂ ਇਸ ਵਾਰ ਥੋੜ੍ਹੀ ਤੇਜ਼ ਰਹੀਆਂ। ਹੁਣ ਆ ਕੇ ਬਾਰਿਸ਼ ਪੈਣ ਦੀ ਵਜ੍ਹਾ ਨਾਲ ਫਿਰ ਰੇਟ ਘੱਟ ਗਿਆ, ਜਿਹੜਾ ਸਬਜ਼ੀਆਂ ਰੇਟ ਡਾਊਨ ਹੋ ਗਿਆ। ਔਰ ਹੁਣ ਠੰਡ ਦੀ ਵਜ੍ਹਾ ਨਾਲ ਗਾਹਕ ਜਿਹੜਾ ਮਾਰਕੀਟ 'ਚ ਘੱਟ ਨਿਕਲ ਰਿਹਾ।
ਇਸ ਵੇਲੇ ਕਿਹੜੀ ਸਬਜ਼ੀ ਦਾ ਰੇਟ ਜ਼ਿਆਦਾ?
ਸਰ, ਨੋਰਮਲ ਹੈ, ਜ਼ਿਆਦਾ ਕਿਸੇ ਦਾ ਵੀ ਨਹੀਂ ਗਿਆ। ਜਿਸ ਤਰ੍ਹਾਂ ਕਿ ਮਟਰ ਅੱਗੇ ਜ਼ਿਆਦਾ ਸਸਤਾ ਹੋ ਜਾਂਦੇ ਹੈ ਕਿ ਨਹੀਂ, ਇੰਨਾ ਸਸਤਾ ਨਹੀਂ ਹੋਇਆ ਹੈਗਾ, ਥੋੜ੍ਹਾ ਇਹਦਾ ਹੈਗਾ। ਬਾਕੀ ਸਬਜ਼ੀਆਂ ਸਾਰੀਆਂ ਲਿਮਿਟ ਰੇਟ 'ਤੇ ਹੈਗੀਆਂ ਇਸ ਲਈ ਤੇ।
ਮੈਂ ਕੁਲਦੀਪ ਮਨਹਾਸ ਜੀ, ਤੇ ਅਸੀਂ ਬਾਜ਼ਾਰ ਫਰੂਟ ਫਰਾਟ ਸਬਜ਼ੀ ਦਾ ਕੋਈ ਖਰੀਦਣ ਆਏ ਹਾਂ। ਪਿਛਲੇ ਦਿਨਾਂ ਕਾਫੀ ਸਰਦੀਆਂ ਕਰਕੇ ਤੇ ਫਰੂਟ ਫਰਾਟ ਸਬਜ਼ੀ ਦਾ ਵੀ ਰੇਟ ਤੇਜ਼ ਸੀ। ਹੁਣ ਮੌਸਮ ਠੀਕ ਹੋਣ ਕਰਕੇ ਥੋੜ੍ਹਾ ਰੇਟ ਵੀ ਡਾਊਨ ਹੋਇਆ ਤੇ ਧੁੱਪ ਕਰਕੇ ਤੇ ਬਾਹਰ ਨਿਕਲਣ ਨੂੰ ਵੀ ਦਿਲ ਕੀਤਾ, ਤੇ ਇਸੇ ਕਰਕੇ ਅਸੀਂ ਖਰੀਦਦਾਰੀ ਕਰਨ ਲਈ ਆ ਰਹੇ ਹਾਂ।
ਤੇ ਜਿਹੜੇ ਇਸ ਵਾਰੀ ਇਹਦਾ ਪਿਛਲੇ ਸਾਲ ਦੇ ਮੁਕਾਬਲੇ ਸਬਜ਼ੀ ਰੇਟ ਕੰਟਰੋਲ ਨਹੀਂ ਜਾਂ ਕੋਈ ਫਰਕ ਹੈਗਾ?
ਨਹੀਂ, ਠੀਕ ਹੈ ਇਸ ਵੇਲੇ। ਪਿੱਛੇ ਤੇ ਕਾਫੀ ਤੇਜ਼ ਰਹੇ ਹੈ, ਹੁਣ ਇਸ ਵੇਲੇ ਥੋੜ੍ਹਾ ਜਿਹਾ ਕੰਟਰੋਲ 'ਚ ਹੋਏ ਆ। ਅੱਗੇ ਹੋਰ ਆਸ ਹੈ ਕਿ ਥੋੜ੍ਹਾ ਹੋਰ ਕੰਟਰੋਲ 'ਚ ਹੋ ਗਏ ਤੇ ਆਮ ਪਬਲਿਕ ਦੇ ਵਾਸਤੇ ਆ ਜਾਣਗੇ ਰੇਟ, ਜਿਹੜਾ ਕਿ ਹਰ ਬੰਦਾ ਆਪਣੀ ਖਰੀਦਦਾਰੀ ਕਰ ਸਕੇ।